ਬਾਈ ਵਾਹ ਪੈ ਜਾਂ ਰਾਹ ਪਏ, ਪਤਾ ਲੱਗਦਾ ਬੰਦੇ ਨੂੰ। ਕਹਿੰਦੇ ਮੰਗ ਮੰਗ ਖਾਵਣੇ ਦਾ ਫਾਇਦਾ ਕੀ ਜੋਗੀਆਂ ਨੂੰ, ਜਦੋਂ ਤੱਕ ਜੋਗੀਆਂ ਦੀ ਰੀਤ ਨਹੀਂ ਉਹ ਜਾਣੀਏ। ਜੋਗ ਜਾਣੇ ਸੋਈ ਜਿਹੜਾ ਗੁਰੂ ਦੇ ਅਧੀਨ ਹੋਵੇ, ਗੁਰੂ ਬਾਝੋਂ ਐਵੇਂ ਆਵਾ ਗੌਣ ਖਾਕ ਛਾਣੀਏ। ਜਦੋਂ ਸਾਨੂੰ ਗੁਰੂ ਦੀ ਮਰਿਆਦਾ ਦਾ ਨਹੀਂ ਪਤਾ, ਅਸੀਂ ਗੁਰੂ ਚੇਲੇ ਵਾਲਾ ਰਿਸ਼ਤਾ ਹੀ ਨਹੀਂ, ਫਿਰ ਮੰਗ ਮੰਗ ਖਾਣ ਦਾ ਫਾਇਦਾ ਹੀ ਕੀ ਹੈ? ਫਿਰ ਤਾਂ ਆਵਾ ਗੌਣੀ ਆ। ਜਦੋਂ ਸਾਡੇ ਵਿੱਚ ਸਾਨੂੰ ਗੁਰੂ ਚੇਲੇ ਦਾ, ਇਹ ਗੁਰੂ ਚੇਲੇ ਦਾ ਰਿਸ਼ਤਾ ਹੀ ਖਤਮ ਕਰਤਾ ਸੀ। ਜਿੱਥੋਂ ਤੱਕ ਮੇਰਾ ਕਹਿਣਾ ਨਾ ਕਿ ਚੇਲੇ ਨਾ ਬਣਾਇਓ, ਆਖਰਕਾਰ ਆਹੀ ਹੁੰਦੀ ਹੈ। ਸਾਰੇ ਗੁਰੂ ਨਹੀਂ ਸਹੀ, ਸਾਰੇ ਚੇਲੇ ਨਹੀਂ ਸਹੀ। ਕਬੱਡੀ ਦੇ ਵਿੱਚ ਤੁਸੀਂ ਵੇਖ ਕੇ, ਸੋਚ ਕੇ, ਪਰਖ ਕੇ ਪੈਸੇ ਦਿਓ ਭਰਾ ਬਣ ਕੇ। ਤੁਸੀਂ ਐਨ ਆਰ ਆਈ ਭਰਾ ਆ ਜਾਂ ਇੱਥੇ ਆ, ਕੁਛ ਵੀ ਆ, ਕੋਈ ਤੁਹਾਡੇ ਚੋਰੀ ਦੇ ਨਹੀਂ ਗੇ, ਕੋਈ ਤੁਹਾਡੇ ਬਲੈਕ ਦੇ ਪੈਸੇ ਨਹੀਂ ਗੇ ਇਹ। ਤੁਸੀਂ ਬੰਦੇ ਨੂੰ ਉਹਦਾ ਰਿਕਾਰਡ ਪਤਾ ਕਰਕੇ ਦਿਓ, ਉਹਦੀ ਬੈਕਗ੍ਰਾਉਂਡ ਵੇਖ ਕੇ ਪੈਸੇ ਦਿਓ ਜੇ ਦੇਣੇ ਆ ਤਾਂ ਮੇਰੇ ਭਰਾਵਾਂ ਨੇ। ਮੈਂ ਖੁਦ ਨੂੰ ਵੀ ਕਹਿਣਾ ਕਿ ਜੇ ਮੈਨੂੰ ਦਿੱਤੇ ਆ, ਮੇਰਾ ਅੱਜ ਤੱਕ ਵੀ ਰਿਕਾਰਡ ਚੈੱਕ ਕਰ ਲਓ, ਮੈਂ ਤੁਹਾਡੇ ਕੰਮ ਤੇ ਹੀ ਲਾਤੇ। ਭਲਾ ਉਹ ਕੰਧਾਂ ਤੇ ਹੀ ਲੱਗੇ ਆ, ਪਰ ਮੈਂ ਤੁਹਾਡੇ ਦਿੱਤੇ ਘਰੇ ਹੀ ਲਾਤੇ, ਮੈਂ ਇਹਦਾ ਰੁਪਈਆ ਨਹੀਂ ਲਾਇਆ ਉਹਦੇ ਤੇ। ਜਿਹੜੇ ਮੈਨੂੰ ਇਹਨੇ ਬਾਹਰ ਦਿੱਤੇ ਆ, ਉਹ ਮੈਂ ਤੁਹਾਨੂੰ ਦੱਸ ਦਿੱਤੇ ਆ ਵੀ।